pinky dhaliwal ਬਾਰੇ, ਉਹਨਾਂ ਦੀ ਕੰਪਨੀ ਬਾਰੇ ਇੱਕ ਗੱਲ ਕਹੀ ਜਾ ਰਹੀ ਹੈ, ਪੁਰਾਣੇ ਤੋਂ ਪੁਰਾਣੇ ਖੁੰਡ ਕਲਾਕਾਰ ਕਹਿੰਦੇ ਇਹ ਬੰਦਾ ਨਹੀਂ ਐਵੇਂ ਦਾ ਹੋ ਸਕਦਾ, ਕਿੰਨੇ ਕੁ ਸੈਂਕੜੇ ਕਲਾਕਾਰ ਮੁੰਡੇ ਕੁੜੀਆਂ ਬਣਾਏ ਆ ਸਟਾਰ pinky dhaliwal ਨੇ।
ਹੂੰ ਹੂੰ ਪਰ ਦੇਖੋ ਜੀ, ਮੇਰਾ ਮੇਨ ਜਿਹੜਾ ਜੋ ਅਸੀਂ ਨੇ ਆਪਣਾ ਡਿਜੀਟਲ ਡਿਸਟ੍ਰੀਬਿਊਸ਼ਨ ਦਾ ਜੌਬ ਦਿੱਤੀ ਹੋਈ ਸੀ, ਅਸੀਂ ਦਿੱਤੀ ਹੈ ਸਕਾਈ ਡਿਜੀਟਲ ਨੂੰ।
ਜੀ। ਹਾਂਜੀ।
ਸਕਾਈ ਡਿਜੀਟਲ ਦੇ ਓਨਰ ਹੈਗੇ ਨੇ ਕਰਨ ਧਾਲੀਵਾਲ ਜੀ।
ਹੂੰ।
ਤਾਂ pinky dhaliwal ਜੀ ਉਹਨਾਂ ਦੇ ਪਾਪਾ ਨੇ, ਤਾਂ ਉਹਨਾਂ ਨਾਲ ਮੇਰੀ ਕਦੇ ਮੁਲਾਕਾਤ ਨਹੀਂ ਹੋਈ pinky dhaliwal ਜੀ ਨਾਲ।
ਹਾਂ। ਅੱਛਾ।
ਤਾਂ ਮੇਰੀ ਮੈਨੇਜਮੈਂਟ ਦੀ ਹੋਈ ਹੈ।
ਹੂੰ।
ਜਿੰਨਾ ਕੁ ਮੈਂ ਜਾਣ ਸਕਿਆ, ਉਹ ਜਿਹੜੀ ਚੀਜ਼ ਦੇ ਮਾਹਰ ਨੇ, ਉਹ ਇਹ ਚੀਜ਼ ਦੇ ਮਾਹਰ ਨੇ ਕਿ ਕਰ ਦਾਂਗੇ ਕੰਮ, ਕਰ ਦਾਂਗੇ, ਕਰ ਦਾਂਗੇ। ਬੰਦਾ ਪੁੱਛੀ ਜਾਂਦਾ ਵੀ ਕਦੋਂ ਹਿਸਾਬ ਕਰੋ ਜਾਂ ਫਿਰ ਕਦੋਂ ਕਰੋ, ਨਿਬੇੜੋ ਗੱਲ, ਹਨਾ, ਵੀ ਅਸੀਂ ਤੁਹਾਡੇ ਨਾਲ ਹੋਰ ਕੰਮ ਨਹੀਂ ਕਰਨਾ ਚਾਹੁੰਦੇ, ਐਗਰੀਮੈਂਟ ਪੂਰਾ ਹੋ ਚੁੱਕਿਆ, ਜਿਹੜੇ ਆਪਣੇ ਪ੍ਰੋਮਿਸ ਸੀ ਅਸੀਂ ਨਿਭਾ ਚੁੱਕੇ ਹਾਂ, ਤੁਸੀਂ ਨਹੀਂ ਨਿਭਾਏ ਕੋਈ ਗੱਲ ਨਹੀਂ, ਪਰ ਆਪਾਂ ਲੜਾਈ ਝਗੜੇ ਨਹੀਂ ਕਰਨੇ, ਅਸੀਂ ਨਹੀਂ ਕੰਜਰ ਕਲੇਸ਼ 'ਚ ਪੈਣਾ ਹੈਗਾ, ਆਪਾਂ ਅੱਗੇ ਮੂਵ ਹੋਈਏ।
ਹੂੰ। ਹੂੰ। ਹਾਂ। ਹੂੰ।
ਤੇ ਉਹ ਬੰਦਾ 7 ਮਹੀਨੇ ਆਰਾਮ ਨਾਲ ਕਿਸੇ ਵੀ ਬੰਦੇ ਟਪਾ ਸਕਦਾ ਕਿ ਕਰਾਂਗੇ ਕਰਾਂਗੇ, ਚਾਹੇ ਤੁਸੀਂ ਵਿੱਚ ਕੋਈ ਇੱਜ਼ਤਦਾਰ ਬੰਦਾ ਹੀ ਪਾ ਲਓ।
ਹਾਂ।
ਅਸੀਂ ਪਾ ਕੇ ਦੇਖਿਆ ਕਿ ਜੇ ਸਾਡੀ ਨਹੀਂ ਸੁਣਦਾ, ਇਸ ਬੰਦੇ ਦੀ ਸੁਣੂਗਾ, ਉਹ ਉਹਨੂੰ ਵੀ ਟਾਲ ਦਿੰਦੇ ਨੇ।
ਹੂੰ। ਕਿਉਂਕਿ ਇੱਕ ਗੱਲ ਆ ਰਹੀ ਹੈ ਨਾ ਕਿ ਡਰਾਇੰਗ ਰੂਮ 'ਚ ਮਸਲੇ ਹੱਲ ਹੋ ਸਕਦੇ ਆ, ਤੇ ਉਹ ਪੁਲਿਸ ਤੱਕ ਕਿਉਂ ਗਏ, ਕਚਹਿਰੀਆਂ ਤੱਕ ਕਿਉਂ ਗਏ?
ਅਸੀਂ ਤਾਂ ਜੀ 7 ਮਹੀਨੇ ਕੋਸ਼ਿਸ਼ ਕਰੀਏ, 7 ਮਹੀਨੇ ਅਸੀਂ ਉਹਨਾਂ ਨੂੰ ਅਸੀਂ ਮੈਸੇਜ ਕਰੇ ਨੇ, ਸਾਡੇ ਮੈਸੇਜਾਂ ਦੇ ਜਵਾਬ ਨਹੀਂ ਆਉਂਦੇ।
ਹੂੰ। ਮੰਨੀ ਨਹੀਂ ਉਹਨਾਂ।
ਅਸੀਂ ਕਾਲਸ ਕਰੀਆਂ ਨੇ, ਮੈਂ ਤਾਂ ਚਲੋ ਖੁਦ ਕਰੀਆਂ ਹੋਣਗੀਆਂ, ਮੇਰੀਆਂ ਕਰਨੀਆਂ ਬਣਦੀਆਂ ਨਹੀਂ, ਮੈਂ ਆਰਟਿਸਟ ਹਾਂ, ਮੇਰੀ ਮੈਨੇਜਮੈਂਟ ਕਰੂਗੀ।
ਹਾਂਜੀ। ਹਾਂਜੀ।
ਮੈਂ ਖੁਦ ਵੀ ਕਰਕੇ ਦੇਖੀਆਂ ਨੇ, ਮੈਂ ਖੁਦ ਮੈਸੇਜ ਕਰਿਆ ਵੀ ਨਿਬੇੜੋ ਯਾਰ, ਹਨਾ।
ਹੂੰ। ਹੂੰ।
ਤੇ 7 ਮਹੀਨੇ ਇਹ ਚੀਜ਼ ਚੱਲੀ ਹੈ। 7 ਮਹੀਨੇ,
7 ਮਹੀਨਿਆਂ 'ਚ ਨੁਕਸਾਨ ਕਿੰਨਾ ਹੋ ਗਿਆ?
7 ਮਹੀਨੇ 'ਚ ਨੁਕਸਾਨ ਇਹ ਹੋ ਗਿਆ ਕਿ ਇੱਕ ਆਰਟਿਸਟ ਦਾ ਦਿਮਾਗ ਗਾਣੇ ਸੋਚਣ ਤੋਂ ਹਟ ਜਾਂਦਾ।
ਹੂੰ।
ਅੱਗੇ ਕੀ ਕੰਟੈਂਟ ਰਿਲੀਜ਼ ਕਰਾਂਗੇ, ਕੀ ਵੀਡੀਓ ਬਣਾਵਾਂਗੇ, ਜਦੋਂ ਸਾਡੀ ਕਮਾਈ ਸਾਨੂੰ ਪੂਰੀ ਨਹੀਂ ਆ ਰਹੀ, ਅਸੀਂ ਵੀਡੀਓ ਤੇ ਕੀ ਖਰਚਾ ਲਾਈਏ, ਮਿਊਜ਼ਿਕ ਤੇ ਕੀ ਪੈਸਾ ਲਾਈਏ, ਜਾਂ ਜਿਹੜੇ ਅਸੀਂ ਜਦੋਂ ਕੋਈ ਕੰਮ ਕਰਦੇ ਹਾਂ, ਇੱਕ ਆਰਟਿਸਟ ਥੋੜ੍ਹਾ ਜਿਹਾ ਮੈਨੂੰ ਲੱਗਦਾ ਇਕੋਨੋਮੀ ਨੂੰ ਵੀ ਸਹਾਰਾ ਲਾਉਂਦਾ ਜਦੋਂ ਜਦੋਂ ਉਹ ਆਪਣਾ ਕੰਮ ਆਪ ਐਸਟੈਬਲਿਸ਼ ਕਰਕੇ, ਕੋਈ ਸਰਕਾਰੀ ਜੌਬ ਦੀ ਡਿਮਾਂਡ ਨਾ ਕਰਕੇ, ਕੋਈ ਪ੍ਰਾਈਵੇਟ ਜੌਬ ਦੀ ਡਿਮਾਂਡ ਨਾ ਕਰਕੇ ਜੌਬਸ ਕ੍ਰੀਏਟ ਕਰ ਰਿਹਾ।
ਹੂੰ। ਹੂੰ। ਜੀ। ਹੂੰ। ਹੂੰ। ਹੂੰ।
ਜਦੋਂ ਤੁਸੀਂ ਉਹਨੂੰ ਕੰਮ ਹੀ ਨਹੀਂ ਕਰਨ ਦੋਗੇ, ਫਿਰ ਉਹ ਅਪਰੋਚ ਹੀ ਕਰ ਸਕਦਾ, ਤੇ 7 ਮਹੀਨੇ ਤੁਸੀਂ ਉਹਦੀ ਗੱਲ ਵੀ ਨਹੀਂ ਸੁਣਨੀ, ਫਿਰ ਉਹਦੇ ਕੋਲ ਚਾਰਾ ਕੀ ਬਚਦਾ?
ਹੂੰ। ਹੂੰ। ਸੁਨੰਦਾ ਸ਼ਰਮਾ ਨੇ ਜਦੋਂ ਪੋਸਟ ਪਾਈ, ਉਹਦਾ ਸੋ ਮੋਟੋ ਲਿਆ ਗਿਆ, ਸਰਕਾਰ ਨੇ ਉੱਤੇ ਐਕਸ਼ਨ ਕੀਤਾ, ਸੁਨੰਦਾ ਸ਼ਰਮਾ ਨੇ ਧੰਨਵਾਦ ਵੀ ਕੀਤਾ ਸਰਕਾਰ ਦਾ ਕਿ ਬੜਾ ਵਧੀਆ ਹੋ ਗਿਆ, ਮੇਰਾ ਸਾਥ ਦਿੱਤਾ ਬਹੁਤਿਆਂ ਨੇ। ਤੁਸੀਂ ਸੁਨੰਦਾ ਸ਼ਰਮਾ ਨੂੰ ਦੇਖ ਕੇ ਬਹੁਤ ਅੱਗੇ ਦੇ ਸਟੈਪ ਚੁੱਕਣੇ ਸ਼ੁਰੂ ਕੀਤੇ ਕਿ ਪਹਿਲਾਂ ਤੋਂ ਲੱਗੇ ਸੀ?
ਜਿਹੜੀ ਚੀਜ਼ ਮੈਂ ਤੁਹਾਨੂੰ ਦੱਸ ਰਿਹਾ ਕਿ ਆਹੀ 7 ਮਹੀਨੇ ਤੋਂ ਪਹਿਲਾਂ ਸਾਡਾ ਕੰਮ ਚੱਲ ਰਿਹਾ। ਉਹ ਤੋਂ ਬਾਅਦ ਅਸੀਂ ਉਹਨਾਂ ਨੂੰ ਮੇਲ ਪਾਈ ਹੈ, ਈਮੇਲ, ਜਿਹੜਾ ਕਿ ਵਾਰਤਾਲਾਪ ਹੋਣੀ ਹੁੰਦੀ ਹੈ ਕਿ ਆਪਣਾ ਐਗਰੀਮੈਂਟ ਪੂਰਾ ਹੋ ਚੁੱਕਿਆ।
ਹੂੰ। ਜੀ।
ਉਹ ਤੋਂ ਬਾਅਦ ਅਸੀਂ ਨੇ ਇਹ ਮੇਲ ਪਾਈ ਹੈ ਕਿ ਅਸੀਂ ਤੁਹਾਡੇ ਨਾਲ ਹੋਰ ਕੰਮ ਨਹੀਂ ਕਰਨਾ ਚਾਹੁੰਦੇ, ਅਸੀਂ ਆਪਣਾ ਚੈਨਲ ਛਡਵਾਉਣਾ ਚਾਹੁੰਦੇ ਹਾਂ।
ਹਾਂਜੀ।
ਸਾਡੇ ਡਿਜੀਟਲ ਜੋ ਵੀ ISRC ਕੁਝ ਕੋਡਸ ਹੁੰਦੇ ਨੇ ਗਾਣਿਆਂ ਦੇ, ਜਿਨ੍ਹਾਂ ਬਾਰੇ ਮੈਨੂੰ ਵੀ ਇੰਨੀ ਨੌਲੇਜ ਹੈ ਨਹੀਂ, ਕਿ ਉਹ ਛੱਡ ਦਿੱਤੇ ਜਾਣ, ਅਸੀਂ ਆਪਣਾ ਕਿਤੇ ਹੋਰ ਕੰਮ ਕਰਨਾ ਚਾਹੁੰਦੇ ਹਾਂ।
ਜੀ। ਹੂੰ। ਹਾਂ।
ਤੁਹਾਡੇ ਪੈਸੇ ਪੂਰੇ ਹੋ ਚੁੱਕੇ ਨੇ, ਪੂਰੇ ਹੋਣ ਤੋਂ ਬਾਅਦ ਅਸੀਂ ਹੋਰ ਵੀ ਬਹੁਤ ਬਹੁਤ ਪੈਸਾ ਕਮਾ ਚੁੱਕੇ ਹਾਂ, ਜਿਨ੍ਹਾਂ ਦੇ ਵਿੱਚ ਤੁਹਾਡੀਆਂ ਸ਼ੀਟਾਂ ਦੇ ਵਿੱਚ ਵੀ ਹੇਰ ਫੇਰ ਹੈ।
ਹੂੰ। ਜੀ।
ਪਰ ਫਿਰ ਵੀ ਅਸੀਂ ਨਹੀਂ ਜਾਂਦੇ, ਅਸੀਂ ਨਹੀਂ ਅੱਗੇ ਇਸ ਚੀਜ਼ ਨੂੰ ਕਹਿੰਦੇ ਕਿ ਆਡਿਟ ਕਰਾਵਾਂਗੇ, ਇਹ ਕਰਾਵਾਂਗੇ, ਜਿੰਨੇ ਸਾਡੇ ਪੈਸੇ ਬਣਦੇ, ਦੋ ਗੱਲ ਖਤਮ।
ਹੂੰ। ਇੱਕ ਤੁਹਾਡੀ ਪੁਲਿਸ ਕੰਪਲੇਂਟ ਵਿੱਚ ਮੈਂ ਪੜ੍ਹਿਆ ਜੋ 6 ਕਰੋੜ 30 ਲੱਖ ਸਮਥਿੰਗ ਅਮਾਉਂਟ ਪਾਈ ਹੋਈ ਹੈ, ਉਹਦੀ ਡੀਲ ਹੋਈ ਸੀ ਤੁਹਾਡੀ, ਉਹ ਦੇਣੇ ਸੀ ਕਿ ਲੈਣੇ ਸੀ, ਕੀ ਹੋਣਾ ਸੀ ਉਹਦਾ?
ਉਹ ਅਸੀਂ ਲੈਣੇ ਸੀ, ਪਰ ਅਸੀਂ ਨਹੀਂ ਲਏ ਕਿਉਂਕਿ ਸਾਡਾ 2-2.5 ਕਰੋੜ ਦੇ ਵਿੱਚ ਸਰ ਗਿਆ ਸੀ।
ਹਾਂ।
ਹੂੰ
ਤੇ ਸਾਨੂੰ ਜਦੋਂ ਇਹਨਾਂ ਵੱਲੋਂ ਇਹ ਚੀਜ਼ ਵੀ ਹੁੰਦੀ ਰਹੀ ਹੈ ਕਿ ਜਦੋਂ ਸਾਨੂੰ ਪੈਸੇ ਦੀ ਜ਼ਰੂਰਤ ਹੈ ਉਦੋਂ ਤਾਂ ਇਹ ਕਹਿ ਦਿੰਦੇ ਸੀ ਕਿ ਫਿਲਹਾਲ ਸਾਡੇ ਕੋਲ ਪੇਮੈਂਟਸ ਨਹੀਂ ਹੈਗੀਆਂ, ਤੁਸੀਂ ਸਾਰ ਲਓ, ਤੁਸੀਂ ਉਹ ਕਰ ਲਓ।
ਹੂੰ ਅੱਛਾ।
ਤੇ ਕਹਿੰਦੇ ਇਹ ਉਦੋਂ ਸੀ ਜਦੋਂ ਸਾਨੂੰ ਬਹੁਤ ਸਖਤ ਜ਼ਰੂਰਤ ਹੁੰਦੀ ਸੀ।
ਹੂੰ
ਜਦੋਂ ਅਸੀਂ ਇਹਨਾਂ ਦੇ ਕਿਹਾਂ ਤੋਂ ਬਾਅਦ ਕਿ ਚਲੋ ਹੁਣ ਸਾਨੂੰ ਪਤਾ ਕਿ ਸਾਡਾ ਚੈਨਲ ਕਮਾ ਰਿਹਾ ਪੈਸੇ, ਸਾਨੂੰ ਪੈਸੇ ਆ ਹੀ ਜਾਣੇ ਆ, ਤੇ ਉਦੋਂ ਅਸੀਂ ਕੋਈ ਇਹਨਾਂ ਦੇ ਕਿਹਾਂ ਤੋਂ ਕਿ ਹਾਂ ਪੈਸੇ ਆ ਜਾਣਗੇ, ਅਸੀਂ ਸ਼ੂਟ ਮੈਨੇਜ ਕਰ ਲਿਆ ਕੋਈ, ਜਾਂ ਫਿਰ ਕੋਈ ਗਾਣਾ ਹੋਰ ਤਰੀਕੇ ਨਾਲ ਪਲਾਨ ਕਰ ਲਿਆ ਜਿਹਦੇ ਤੇ ਖਰਚਾ ਹੋਣਾ।
ਹਾਂਜੀ। ਹਾਂ। ਹੂੰ ਹੂੰ ਹਾਂ।
ਫਿਰ ਜਦੋਂ ਖਰਚਾ ਹੋਣਾ ਹੈ, ਸਾਰਾ ਕੁਝ ਪਲਾਨ ਹੋ ਗਿਆ, ਉਦੋਂ ਇਹਨਾਂ ਨੇ ਕਹਿ ਦੇਣਾ ਕਿ ਹੁਣ ਸਾਡੇ ਕੋਲ ਪੇਮੈਂਟਸ ਨਹੀਂ ਹੈਗੀ, ਤੁਸੀਂ 10 ਦਿਨ ਟਾਲ ਲਓ।
ਹੂੰ ਹੂੰ
ਹੁਣ ਅਸੀਂ ਕਿਵੇਂ 10 ਦਿਨ ਟਾਲ ਲਈਏ ਜਦੋਂ ਸਾਰੀ ਹੀ ਪਲੈਨਿੰਗ ਹੋ ਚੁੱਕੀ ਹੈ, ਸਾਨੂੰ ਤਾਂ ਪੇਮੈਂਟਸ ਪਾਉਣੀ ਪੈਣੀ ਅੱਗੇ।
ਹੂੰ ਇੱਕ ਕੁਝ ਲੋਕ ਭਾਵੇਂ ਅਣਜਾਣ ਹੋਣ ਸ਼ਾਇਦ, ਪਤਾ ਨਹੀਂ ਕੌਣ ਕਹਿ ਰਿਹਾ, ਸੋਸ਼ਲ ਮੀਡੀਆ ਤੇ ਵੀ ਆਮ ਚਰਚਾ ਤੇ ਲੋਕਾਂ 'ਚ ਵੀ ਹੋ ਰਹੀ ਹੈ, ਉਹਦੇ ਮੁੱਦੇ ਸਾਹਮਣੇ ਆਏ, ਵਿਵਾਦ ਆਏ। ਕਹਿੰਦੇ ਕਲਾਕਾਰਾਂ ਨੂੰ ਪਹਿਲਾਂ ਅੱਖਾਂ ਤੇ ਪੱਟੀ ਬੰਨੀ ਹੁੰਦੀ ਹੈ, ਪਹਿਲਾਂ ਕਿਉਂ ਨਹੀਂ ਪਤਾ ਲੱਗਦਾ ਇਹਨਾਂ ਨੂੰ? ਜਦੋਂ ਪ੍ਰੋਡਿਊਸਰਾਂ ਨਾਲ ਪੰਗੇ ਪੈਂਦੇ ਆ, ਪੈਸੇ ਦੇ ਰੌਲਾ ਪੈਂਦਾ, ਉਦੋਂ ਫਿਰ ਕੁਰਲਾਉਂਦੇ ਆ।
ਇਹ ਬਹੁਤ ਮਿੱਠੇ ਨੇ ਜੀ, ਬਹੁਤ ਵਧੀਆ ਤਰੀਕੇ ਨਾਲ ਗੱਲ ਕਰਦੇ ਨੇ।
ਹੂੰ
ਪਹਿਲੀਆਂ ਮੁਲਾਕਾਤਾਂ 'ਚ ਤਾਂ ਬੰਦਾ ਇੰਨਾ ਇੰਪ੍ਰੈਸ ਕਰ ਲੈਂਦੇ ਨੇ ਕਿ ਬੰਦੇ ਨੂੰ ਲੱਗਦਾ ਕਿ ਇਹਨਾਂ ਨਾਲੋਂ ਵਧੀਆ ਬੰਦਾ ਕੋਈ ਹੋ ਹੀ ਨਹੀਂ ਸਕਦਾ।
ਹੂੰ ਅੱਛਾ।
ਹੌਲੀ ਹੌਲੀ ਜਦੋਂ ਭੇਤ ਖੁੱਲ੍ਹਣੇ ਸ਼ੁਰੂ ਹੁੰਦੇ ਨੇ, ਫਿਰ ਹਰ ਆਰਟਿਸਟ ਇਹੀ ਚਾਹੂਗਾ ਕਿ ਮੈਂ ਲੜਾਈ ਝਗੜੇ 'ਚ ਨਹੀਂ ਪੈਣਾ।
ਹੂੰ ਹੂੰ
ਉਹਦਾ ਦੂਸਰਾ ਸਾਲ ਤਾਂ ਐਵੇਂ ਹੀ ਲੰਘ ਜਾਂਦਾ ਕਿ ਚਲੋ ਵੀ ਹੁਣ ਮੇਰਾ ਇੱਕ ਸਾਲ ਹੋਰ ਰਹਿ ਗਿਆ ਤੇ ਆਪਾਂ ਇਹਨਾਂ ਨਾਲ ਕੰਮ ਹੀ ਨਹੀਂ ਕਰਨਾ ਅੱਗੇ ਤੋਂ, ਤੇ ਨਾ ਲੜਾਈ ਝਗੜਾ ਕਰਨਾ, ਕਿਉਂਕਿ ਹਜ਼ਾਰਾਂ ਕਰੋੜਾਂ ਦੀ ਫਰਮ ਹੈ ਤੇ ਅਸੀਂ ਕਰੋੜ 2 ਕਰੋੜ ਦੀ ਔਕਾਤ ਵਾਲੇ ਬੰਦੇ, ਨਾ ਸਾਡੇ ਲਿੰਕ ਨੇ ਕਿ ਇਹ ਸਾਨੂੰ ਕਹਿ ਦਿੰਦੇ ਨੇ ਸਾਡਾ ਉਹਦੇ ਨਾਲ ਲਿੰਕ, ਸਾਡਾ ਉਹਦੇ ਨਾਲ ਲਿੰਕ ਹੈ, ਸਾਰੇ ਸਿਸਟਮ ਆਪਣਾ।
ਹੂੰ ਹਾਂ। ਹੂੰ
ਤੇ ਸਾਨੂੰ ਇਹ ਹੁੰਦਾ ਕਿ ਯਾਰ ਅਸੀਂ ਜਿਹੋ ਜਿਹੀ ਜਗ੍ਹਾ ਤੋਂ ਆਏ ਹਾਂ, ਜਿਹੜੇ ਪਿੰਡਾਂ ਚੋਂ ਜਾਂ ਜਿਹੜੇ ਸਾਡੇ ਕਲਾਸਮੇਟ ਰਹੇ ਨੇ, ਸਾਡੇ ਲਿੰਕ ਤਾਂ ਇਹ ਨੇ ਕਿ ਕੋਈ ਦਿਹਾੜੀ ਕਰ ਰਿਹਾ, ਕੋਈ ਸਿਕਿਉਰਿਟੀ ਗਾਰਡ ਲੱਗਿਆ ਹੋਇਆ, ਕੋਈ ਵੱਧ ਤੋਂ ਵੱਧ ਮੈਕਡੀ ਚਲਾ ਗਿਆ, ਕੋਈ ਬਾਹਰ ਚਲਾ ਗਿਆ ਥੋੜ੍ਹਾ ਬਹੁਤ, ਹਨਾ।
ਹੂੰ ਹਾਂ। ਹੂੰ ਹੂੰ ਹੂੰ
ਤਾਂ ਸਾਡਾ ਤਾਂ ਜਿਹੜਾ ਕੈਨੇਡਾ ਜਾ ਕੇ ਬਾਹਰ ਜੌਬ ਕਰ ਰਿਹਾ ਜਾਂ ਕਿਤੇ ਆਸਟ੍ਰੇਲੀਆ ਚਲਾ ਗਿਆ, ਸਾਡੇ ਲਈ ਸਾਡੇ ਚੋਂ ਬੈਸਟ ਬੰਦਾ ਉਹ ਹੈ।
ਹੂੰ ਜਦੋਂ ਆਪਣੀ ਕਮਾਈ ਮੰਗਣੀ ਸ਼ੁਰੂ ਕੀਤੀ ਕਿ ਸਾਡਾ ਯਾਰ ਹੱਕ ਬਣਦਾ, ਖੋਹੋ ਨਾ, ਪੁਲਿਸ ਤੱਕ ਪਹੁੰਚੇ। ਤੁਸੀਂ ਪ੍ਰੈਸ ਕਾਨਫਰੰਸ ਜ਼ਿਕਰ ਕੀਤਾ ਕਿ ਉਦੋਂ ਥ੍ਰੈਟ ਵੀ ਆਉਂਦੇ ਨੇ। ਥ੍ਰੈਟ ਤੁਹਾਡੇ ਨਾਲ ਦੇ ਸਾਥੀਆਂ ਨੂੰ ਆਏ ਕਿ ਡਾਇਰੈਕਟ ਤੁਹਾਨੂੰ ਆਇਆ ਥ੍ਰੈਟ?
ਨਹੀਂ, ਮੈਨੂੰ ਡਾਇਰੈਕਟ ਨਹੀਂ ਆ ਸਕਦਾ ਜੀ, ਕਿਉਂਕਿ ਸਾਨੂੰ ਡਾਇਰੈਕਟ ਉਵੇਂ ਹੀ ਹੁੰਦਾ ਜਦੋਂ ਕਿਤੇ ਇੱਕ ਮੀਟਿੰਗ 'ਚ ਮੈਂ ਬੈਠਿਆ ਤਾਂ ਉਦੋਂ ਥੋੜ੍ਹਾ ਜਿਹਾ ਇਨਡਾਇਰੈਕਟਲੀ ਐਂ ਕਰਿਆ ਜਾਂਦਾ ਵੀ ਦੇਖ ਲਾਂਗੇ।
ਹਾਂ। ਅੱਛਾ।
ਤੇ ਜਿਹੜੇ ਡਾਇਰੈਕਟਲੀ ਆ ਜਾਂਦੇ ਨੇ ਉਹ ਬੜੀ ਸਿਆਣਪ ਦੇ ਨਾਲ, ਜਿੱਥੇ ਵੀ ਕੈਮਰਾ ਨਾ ਖੁੱਲ੍ਹਾ ਹੋਵੇ, ਜਿੱਥੇ ਉਹਨਾਂ ਨੂੰ ਪਤਾ ਹੁੰਦਾ ਕਿ ਹੁਣ ਇਹ ਰਿਕਾਰਡਿੰਗ ਨਹੀਂ ਕਰ ਰਹੇ, ਜਗ੍ਹਾ ਉਹਨਾਂ ਦੇ ਫੇਵਰ ਦੀ ਹੈ, ਤਾਂ ਉੱਥੇ ਉਹ ਕਹਿ ਦਿੰਦੇ ਨੇ ਕਿ ਹਾਂ ਵੀ ਸਾਡਾ ਸਾਰਾ ਸਿਸਟਮ ਆਪਣਾ, ਤੁਸੀਂ ਜਿੰਨਾ ਜ਼ੋਰ ਲਾ ਸਕਦੇ ਹੋ ਲਾ ਲਓ, ਜਿਹੜੀਆਂ ਤੁਹਾਡੇ ਕੋਲ ਸ਼ੀਟਾਂ ਪਹੁੰਚਦੀਆਂ ਨੇ ਅਸੀਂ ਐਡਿਟ ਕਰੀਆਂ ਹੋਈਆਂ ਨੇ, ਅਸੀਂ ਉਹਨਾਂ 'ਚ ਫੇਰਬਦਲ ਕਰੀ ਹੋਈ ਹੈ, ਸਾਡੀ ਮਰਜ਼ੀ ਨਾਲ ਤੁਸੀਂ ਕਰ ਕੀ ਸਕਦੇ ਹੋ,
ਹੂੰ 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 ਅੱਛਾ। ਹੂੰ ਅੱਛਾ। ਮਤਲਬ ਠੋਕ ਕੇ ਕਹਿੰਦੇ ਆ।
ਪੂਰਾ ਹਿੱਕ ਠੋਕ ਕੇ ਕਹਿੰਦੇ ਨੇ। ਉਦੋਂ ਆਰਟਿਸਟ ਡਰ ਜਾਂਦਾ ਇੱਕ ਵਾਰ ਤਾਂ ਕਿ ਸ਼ਾਇਦ ਜੇ ਇਹ ਇੰਨੇ ਕੌਨਫੀਡੈਂਸ ਨਾਲ ਕਹਿ ਰਿਹਾ ਵੀ ਸ਼ਾਇਦ ਇਸੇ ਦੇ ਪੱਤਰਕਾਰ ਨੇ, ਸ਼ਾਇਦ ਮੀਡੀਆ ਵੀ ਇਸੇ ਦਾ ਹੋਵੇ, ਸ਼ਾਇਦ ਪੁਲਿਸ ਵੀ ਇਸੇ ਦੀ ਹੋਵੇ, ਸ਼ਾਇਦ ਸਰਕਾਰ 'ਚ ਵੀ ਇਹਦੀ ਪੈਂਦੀ ਹੋਵੇ, ਤੇ ਮੈਂ ਇਹਦੇ ਨਾਲ ਪੰਗਾ ਕਿਉਂ ਲਵਾਂਗਾ,
ਹੂੰ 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 ਕਲਾਕਾਰ ਉੱਥੇ ਹੀ ਪਿੱਛੇ ਹੋ ਜਾਂਦਾ।
ਪਿੱਛੇ ਹੋ ਜਾਂਦਾ। ਤੇ ਆਪਣੀ ਪਰਸਨਲ ਲਾਈਫ ਸਭ ਨੂੰ ਪਿਆਰੀ ਹੈ ਜੀ।
ਤੁਹਾਡੇ 'ਚ ਹਿੰਮਤ ਕਿਵੇਂ ਆਈ ਕਿ ਇੱਕ ਸਟੈਪ ਅੱਗੇ ਵਧਣਾ ਪੈਣਾ, ਨਹੀਂ ਤਾਂ ਫਿਰ ਕੁਝ ਨਹੀਂ ਪੱਲੇ ਪੈਣਾ?
ਜਦੋਂ ਸਾਡਾ ਲਾਸਟ ਲੀਗਲ ਨੋਟਿਸ ਅਸੀਂ ਇਹਨਾਂ ਨੂੰ ਮੇਲ ਕਰਿਆ, ਅਸੀਂ ਲੀਗਲ ਨੋਟਿਸ ਦੇ ਵਿੱਚ ਆਪਣੇ ਵਕੀਲ ਤੋਂ ਸਲਾਹ ਲੈ ਕੇ ਉਹਦੇ ਵਿੱਚ ਇਹ ਲਿਖਿਆ ਜਾਂਦਾ ਹੁੰਦਾ ਕਿ 7 ਦਿਨ ਦੇ ਵਿੱਚ ਸਾਨੂੰ ਇਸ ਚੀਜ਼ ਤੇ ਰਿਪਲਾਈ ਕਰ ਦਿਓ, ਕਿਉਂਕਿ ਸਾਡੀਆਂ ਪਹਿਲਾਂ ਵਾਲੀਆਂ ਮੇਲਸ ਦਾ ਤੁਸੀਂ ਰਿਪਲਾਈ ਨਹੀਂ ਕਰਿਆ।
ਹੂੰ ਹਾਂਜੀ। ਹੂੰ ਜੀ।
ਇਹ ਅਸੀਂ ਤੁਹਾਨੂੰ ਲਾਸਟ ਲੀਗਲ ਨੋਟਿਸ ਪਾਉਣ ਲੱਗੇ ਹਾਂ ਕਿ ਜੇ ਤੁਸੀਂ ਇਹਦੇ ਤੇ ਵੀ ਰਿਪਲਾਈ ਨਹੀਂ ਕਰਦੇ, ਸਾਡੇ ਨਾਲ ਗੱਲ ਨਹੀਂ ਕਰਦੇ, ਸਾਡੇ ਨਾਲ ਬੈਠਦੇ ਨਹੀਂ, ਇਹ ਤੋਂ ਬਾਅਦ ਅਸੀਂ ਮਜਬੂਰ ਹਾਂ, ਜਾਂ ਸਾਨੂੰ ਪੁਲਿਸ ਕੋਲ ਜਾਣਾ ਪੈਣਾ ਜਾਂ ਕੋਰਟ 'ਚ ਜਾਣਾ ਪੈਣਾ।
ਹੂੰ
ਤੇ ਮੇਰਾ ਨਹੀਂ ਸੀ ਇਰਾਦਾ, ਮੈਂ ਹਰ ਇੰਟਰਵਿਊ 'ਚ ਇਹੀ ਕਹਿ ਰਿਹਾ ਕਿ ਮੇਰਾ ਇਰਾਦਾ ਨਹੀਂ ਸੀ ਮੈਂ ਪਬਲਿਕਲੀ ਇਹਨਾਂ ਦਾ ਨਾਮ ਲਵਾਂ, ਇਸ ਝਗੜੇ 'ਚ ਪਵਾਂ, ਮੈਂ ਇਹਨਾਂ ਨਾਲ ਦੁਸ਼ਮਣੀ ਖੱਟਾਂ।
ਹੂੰ ਹੂੰ ਹੂੰ
ਮੈਂ ਆਪਣਾ ਅੱਗੇ ਕੰਮ ਕਰਨਾ ਚਾਹੁੰਦਾ, ਮੈਨੂੰ ਕੋਈ ਜ਼ਰੂਰਤ ਨਹੀਂ ਕਿ ਕਿਸੇ ਨਾਲ।
ਜੀ।
ਹਰ ਆਰਟਿਸਟ ਇਹੀ ਚਾਹੂਗਾ ਕਿ ਮੈਂ ਆਪਣੀ ਕਲਾ 'ਤੇ ਧਿਆਨ ਦੇ ਪਾਵਾਂ, ਨਾ ਕਿ ਮੈਂ ਵੈਰ ਵਿਰੋਧ 'ਚ ਹੀ ਫਸਿਆ ਰਹਿ ਜਾਵਾਂ।
ਹੂੰ ਹੂੰ ਹੂੰ
ਪਰ ਜਦੋਂ ਮੈਨੂੰ ਇਹ ਚੀਜ਼ ਕਲੀਅਰ ਹੋ ਗਈ ਕਿ ਇਹ ਧੱਕਾ ਸਿਰਫ ਮੇਰੇ ਨਾਲ ਨਹੀਂ ਹੋ ਰਿਹਾ, ਇਹ ਠੱਗੀ ਸਿਰਫ ਮੇਰੇ ਨਾਲ ਨਹੀਂ ਲੱਗ ਰਹੀ, ਇਹ ਸਕੈਮ 15-20 ਸਾਲਾਂ ਤੋਂ ਚੱਲੇ ਹੀ ਆ ਰਿਹਾ ਆਰਟਿਸਟਾਂ ਨਾਲ।
ਹੂੰ ਹੂੰ
ਉਹ ਪਹਿਲਾਂ ਵਾਲੇ ਤਾਂ ਨਹੀਂ ਬੋਲ ਸਕੇ ਕਿਉਂਕਿ ਸੋਸ਼ਲ ਮੀਡੀਆ ਨਹੀਂ ਸੀ, ਤੇ ਹੁਣ ਵਾਲੇ ਥੋੜ੍ਹਾ ਬਹੁਤ ਜੇ ਕੋਈ ਬੋਲਿਆ ਤਾਂ ਮੈਨੂੰ ਪਤਾ ਲੱਗਿਆ ਸ਼੍ਰੀ ਬਰਾੜ ਨਾਲ ਜਦੋਂ ਮੇਰੀ ਹੁਣੀ ਗੱਲ ਹੋਈ ਹੈ।
ਹਾਂ ਹਾਂ, ਅੱਛਾ,
ਅਸੀਂ ਹੁਣ ਦੇਖੋ, ਉਹਦਾ ਨਾਮ ਮੈਂ ਸੁਣਿਆ ਹੋਇਆ, ਉਹਨੇ ਮੇਰਾ ਨਾਮ ਸੁਣਿਆ ਹੈ, ਉਹਨੂੰ ਮੇਰੇ ਬਾਰੇ ਨਹੀਂ ਪਤਾ ਕਿ ਮੈਂ ਇਹਨਾਂ ਕੋਲ ਹੀ ਕੰਮ ਕਰ ਰਿਹਾ, ਮੈਨੂੰ ਇਹ ਨਹੀਂ ਪਤਾ ਕਿ ਉਹ ਵੀ ਇਹਨਾਂ ਨਾਲ ਹੀ ਕੰਮ ਕਰ ਰਿਹਾ।
ਹਾਂ, ਹੂੰ।
ਸਗੋਂ ਉਹਦਾ ਕਿਤੇ ਇਹਨਾਂ ਨਾਲ ਲਿਖਤ ਐਗਰੀਮੈਂਟ ਵੀ ਨਹੀਂ ਹੈਗਾ।
ਸ਼੍ਰੀ ਬਰਾੜ ਨਾਲ ਜਦੋਂ ਗੱਲ ਹੋਈ ਤਾਂ ਸੇਮ ਜਿਹਾ ਤੁਹਾਡੇ ਨਾਲ ਹੋਇਆ ਜਾਂ ਫਿਰ ਅਲੱਗ-ਅਲੱਗ ਹੋਇਆ ਧੋਖਾ?
ਥੋੜ੍ਹਾ ਜਿਹਾ ਉਹਦੇ ਨਾਲ ਮੈਨੂੰ ਲੱਗਦਾ ਜ਼ਿਆਦਾ ਹੋਵੇ ਸ਼ਾਇਦ, ਬਾਕੀ ਮੈਂ ਇੰਨੀ ਜ਼ਿਆਦਾ ਡੀਪਲੀ ਗੱਲ ਕਰ ਨਹੀਂ ਪਾਇਆ ਉਹਦੇ ਨਾਲ।
ਹੂੰ।